ਸਾਈਕਲ ਸਾਨੂੰ ਭੈਣ ਜੀ ਨੇ ਕਹੇ ਸੀਗੇ ਸਿਰਫ 10 ਚਾਹੀਦੇ ਨੇ।
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. Everything I do so instinctive and so passionate. Every word I move so descriptive like an adjective. I got a vendetta against people who patented being negative when you should be getting after it. I got facts over facts over tracks, this and that, spitting slow, spitting fast. I could roast, I could gas, think I'm okay at last, but I don't know if that can erase all the past and the pettiness, a reflection of the emptiness. Hilarious, you think you're worth my time, you're delirious, mysterious, because you hide behind a fake exterior. Inferior, you know I'll always be a bit superior. Get off of me, this ain't no humble brag. I want you to hear words, you can say them back. I want you to feel free from the chains at last, and to believe in what you got, it was built to last, yeah. Now that I've been put through hell, I never got anyone's help. I had to do it all myself. I don't ever slow up, no I don't take shit.
ਵਾਸੀ ਅਸੀਂ ਸਾਰੇ ਹੀ ਪਿਆਰ ਦੇ ਨਾਲ, ਸਾਡੇ ਤੋਂ ਉਮਰ 'ਚ ਬਹੁਤ ਵੱਡੇ ਨੇ, ਸਾਰੇ ਹੀ ਉਹਨਾਂ ਨੂੰ ਪਿਆਰ ਨਾਲ ਭੈਣ ਜੀ ਕਹਿੰਦੇ ਆ। ਉਹਨਾਂ ਦਾ ਹੁਕਮ ਹੋਇਆ ਸੀਗਾ, DAV school ਦੇ ਵਿੱਚ ਅਸੀਂ ਆਏ ਆ, ਹਾਥੀ ਗੇਟ ਦੇ ਵਿੱਚ ਇਹ ਸਕੂਲ ਹੈ ਔਰ 2600 ਦੇ ਕਰੀਬ ਇੱਥੇ ਬੱਚਾ ਪੜ੍ਹਦਾ ਹੈ ਔਰ 1913 ਦਾ ਇਹ ਸਕੂਲ ਚੱਲ ਰਿਹਾ। 1913 ਤੋਂ ਲੈ ਕੇ ਹੁਣ ਤੱਕ ਇਹ ਸਕੂਲ ਜਿਹੜਾ ਚੱਲ ਰਿਹਾ। ਔਰ ਸਾਨੂੰ ਇਹ ਹੁਕਮ ਹੋਇਆ ਸੀਗਾ ਕਿ ਇਸ ਸਕੂਲ ਦੇ ਵਿੱਚ ਕਈ ਬੱਚੇ ਨੇ ਬਹੁਤ ਲੋੜਵੰਦ, ਪੇਰੈਂਟਸ ਲੈਸ ਕਹਿ ਲਓ ਜਾਂ ਮਤਲਬ ਬਹੁਤ ਗਰੀਬੀ ਦੇ ਵਿੱਚ ਨਿਕਲਦੇ ਨੇ ਔਰ ਇੱਥੇ ਪੜ੍ਹਦੇ ਨੇ ਆ ਕੇ, ਜਿੱਥੇ ਉਹਨਾਂ ਨੂੰ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ। ਉਹਨਾਂ ਨੂੰ ਸਾਈਕਲਸ ਦੀ ਬਹੁਤ ਸਾਰੀ ਲੋੜ ਹੈ ਕਿ ਉਹਨਾਂ ਕੋਲ ਸਾਈਕਲ ਵੀ ਨਹੀਂ ਹੈਗੇ ਘਰੋਂ ਆਉਣ ਜਾਣ ਲਈ। ਔਰ ਖਾਸੀਅਤ ਇਸ ਸਕੂਲ ਦੀ ਇਹ ਹੈ ਕਿ ਸ਼ਹਿਰ ਦੇ ਅੰਦਰੂਨ ਹਿੱਸੇ ਦੇ ਵਿੱਚ ਜਿੱਥੇ ਬਹੁਤ ਗਰੀਬ ਲੋਕ ਨੇ, ਗਰੀਬ ਬੱਚੇ ਨੇ, ਉਹਨਾਂ ਨੂੰ ਪੜ੍ਹਾਉਣ ਦੇ ਵਿੱਚ ਇਹ ਸਕੂਲ ਜਿਹੜਾ ਬਹੁਤ ਜ਼ਿਆਦਾ ਸਹਾਈ ਹੈ। ਔਰ ਅੱਜ ਅਸੀਂ ਉਸ ਦਿਨ ਹੀ ਪਲਾਨ ਕਰ ਲਿਆ ਸੀ, ਮੈਂ, ਸੁੱਖ ਅਮਰਤ ਤੇ ਗੁਰਲੀਨ ਨੇ, ਡਾਕਟਰ ਸਾਹਿਬ ਸਾਡੇ ਨਾਲ ਖੜੇ ਨੇ, ਡਾਕਟਰ ਰਕੇਸ਼, ਇਹਨਾਂ ਨਾਲ ਸਾਰੀ ਅਸੀਂ ਸਲਾਹ ਕਰ ਲਈ ਸੀਗੀ। ਸਾਈਕਲ ਸਾਨੂੰ ਭੈਣ ਜੀ ਨੇ ਕਹੇ ਸੀਗੇ ਸਿਰਫ 10 ਚਾਹੀਦੇ ਨੇ, ਮਤਲਬ ਤੁਸੀਂ ਬਹੁਤਾ ਬੋਝ ਨਾ ਪਾਓ ਆਪਣੇ ਉੱਤੇ, 10-10 ਕਰਕੇ ਅਸੀਂ ਲੈ ਲਾਂਗੇ। ਬਹੁਤ ਇਮਾਨਦਾਰ ਸ਼ਖਸੀਅਤ ਨੇ। ਅਸੀਂ ਉਹਨਾਂ ਨੂੰ ਜਿੱਦ ਕੀਤੀ ਸੀ ਕਿ 10 ਨਹੀਂ, ਤੁਹਾਡੇ ਮੂੰਹੋਂ ਜੋ ਨਿਕਲੇਗਾ, ਜਿੰਨੇ ਚਾਹੀਦੇ ਨੇ, ਅਸੀਂ ਓਨੇ ਹੀ ਦੇਣ ਲਈ ਤਿਆਰ ਹਾਂ। ਫਿਰ ਉਹਨਾਂ ਨੇ ਸਾਰਾ ਜਿਹੜਾ ਸਰਵੇ ਕਰਾਇਆ ਸੀਗਾ, ਉਹਦੇ ਵਿੱਚ 35 ਸਾਈਕਲਸ ਜਿਹੜੇ ਜਿਨ੍ਹਾਂ ਦੀ ਲੋੜ ਸੀਗੀ, ਅੱਜ ਪੂਰੇ 35 ਦੇ 35 ਜਿਹੜੇ ਸਾਈਕਲ ਉਹ ਅੱਜ ਸਕੂਲ ਦੇ ਵਿੱਚ ਦਿੱਤੇ ਗਏ ਨੇ। ਪ੍ਰਿੰਸੀਪਲ ਸਾਹਿਬ ਜਿਹੜੇ ਬੇਰੀ ਸਾਹਿਬ ਨੇ, ਉਹਨਾਂ ਦੇ ਹਵਾਲੇ ਕਰ ਦਿੱਤੇ ਗਏ ਨੇ। ਔਰ ਮੈਂ ਇਸ ਸਕੂਲ ਦੀ ਖਾਸੀਅਤ ਇੱਕ ਦੱਸਣੀ ਚਾਹੁੰਦਾ ਕਿ DAV ਸੰਸਥਾ ਇਹੋ ਜਿਹੀ ਹੈ ਕਿ ਮੈਂ ਕਈ ਲੋਕ ਇੱਥੇ ਦੇਖੇ ਨੇ ਜਿਹੜੇ 80-80 ਸਾਲ ਦੇ ਵੀ ਹੋ ਗਏ ਨੇ, ਜਿਹੜੇ ਕਾਬਲ ਨੇ। DAV ਕਦੀ ਉਹਨਾਂ ਨੂੰ ਛੱਡਦਾ ਨਹੀਂ, ਉਹਨਾਂ ਦੀਆਂ ਸੇਵਾਵਾਂ ਲੈਂਦਾ ਹੀ ਰਹਿੰਦਾ। ਔਰ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਉਹ ਹਵਨ ਕੁੰਡ ਬਣਿਆ, ਸਵੇਰੇ ਸਾਡਾ ਸਕੂਲ ਲੱਗਣ ਤੋਂ ਪਹਿਲਾਂ ਉੱਥੇ ਜਿਹੜਾ ਹਵਨ ਕੀਤਾ ਜਾਂਦਾ, ਉਸ ਤੋਂ ਬਾਅਦ ਬੱਚੇ ਜਿਹੜੇ ਕਲਾਸਾਂ ਦੇ ਵਿੱਚ ਜਾਂਦੇ ਨੇ। ਔਰ ਇੱਥੇ ਦੱਸਣਾ ਬੜਾ ਜ਼ਰੂਰੀ ਹੈ ਕਿ ਇਸ ਸਕੂਲ ਤੋਂ ਜਿਨ੍ਹਾਂ ਜਿਨ੍ਹਾਂ ਵੀ ਸਿੱਖਿਆ ਲਈ ਹੈ, ਬਹੁਤ ਉੱਚੇ ਅਹੁਦਿਆਂ ਦਾ ਉਹਨਾਂ ਨੇ ਮਤਲਬ ਉੱਥੇ ਆਪਣੀਆਂ ਸਰਵਿਸਿਜ਼ ਦਿੱਤੀਆਂ ਨੇ ਔਰ ਅੱਜ ਵੀ ਦੇ ਰਹੇ ਨੇ। ਸਭ ਤੋਂ ਪਹਿਲੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਸਾਡੇ ਡੀਜੀਪੀ ਵਿਜੀਲੈਂਸ ਲੱਗੇ ਨੇ ਵਰਿੰਦਰ ਸ਼ਰਮਾ ਜੀ, ਉਹ ਵੀ ਇੱਥੋਂ ਪੜ੍ਹੇ ਨੇ। ਗਵਰਨਰ, ਆ ਸਾਰੀ ਲਿਸਟ ਅੱਜ ਉਹਨਾਂ ਕੋਲੋਂ ਮੈਂ ਲਈ ਹੈ, AR Kohli governor Mizoram ਦੇ ਰਹੇ ਨੇ। ਸਾਡੇ ਯੂਨੀਵਰਸਿਟੀ ਦੇ ਵੀਸੀ ਜਿਹੜੇ ਨੇ ਸਰ ਜਸਪਾਲ ਸਿੰਘ, ਉਹ ਵੀ ਇੱਥੋਂ ਪੜ੍ਹੇ ਨੇ। ਸਾਡੇ ਕ੍ਰਿਕਟਰ ਦੇਸ਼ ਦੇ ਜਿਨ੍ਹਾਂ ਦੇਸ਼ ਲਈ ਕ੍ਰਿਕਟ ਖੇਡਿਆ ਹਰਵਿੰਦਰ ਸਿੰਘ, ਉਹ ਵੀ ਇੱਥੋਂ ਪੜ੍ਹੇ ਨੇ। ਔਰ ਪ੍ਰਦੀਪ ਸ਼ਰਮਾ ਡੀਜੀਪੀ ਜਿਹੜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਰਹੇ ਨੇ। ਔਰ ਜਿਹੜੇ ਬੇਰੀ ਸਾਹਿਬ ਨੇ, ਉਹ ਵੀ ਇਸੇ ਸਕੂਲ ਚੋਂ ਪੜ੍ਹੇ ਤੇ ਅੱਜ ਇੱਥੇ ਹੀ ਪ੍ਰਿੰਸੀਪਲ ਲੱਗੇ ਨੇ। ਮਤਲਬ ਜੇ ਕੋਈ ਕਾਬਲ ਬਹੁਤ ਸਾਰੇ ਡਾਕਟਰ, ਬਹੁਤ ਸਾਰੇ ਆ ਜੱਜਿਸ ਦੀ ਲਿਸਟ ਹੈ ਕਿ ਜਿਹੜੇ ਸਕੂਲ ਤੋਂ ਪੜ੍ਹ ਕੇ ਤੇ ਉੱਥੇ ਜੱਜਿਸ ਬਣੇ ਨੇ। ਸਾਨੂੰ ਇਸ ਸਕੂਲ ਦੇ ਵਿੱਚ ਬੱਚਿਆਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਦੇਖੋ, ਮੰਦਰ ਗੁਰਦੁਆਰੇ ਤੇ ਹੁੰਦੇ ਆ, ਪਰ ਸਕੂਲ ਵੀ ਤੁਹਾਡੇ ਜਿਹੜੇ ਇਹੋ ਜਿਹੇ ਸੰਸਥਾਨ ਨੇ ਜਿੱਥੋਂ ਸਾਡੇ ਦੇਸ਼ ਦਾ ਭਵਿੱਖ ਸਿਰਜਿਆ ਜਾਂਦਾ, ਜਿੱਥੋਂ ਸਾਡੇ ਸਮਾਜ ਦਾ ਭਵਿੱਖ ਸਿਰਜਿਆ ਜਾਂਦਾ, ਇਹ ਵੀ ਕਿਸੇ ਮੰਦਰ ਗੁਰਦੁਆਰੇ ਦੇ ਨਾਲੋਂ ਘੱਟ ਨਹੀਂ ਹੁੰਦੇ। ਸੋ ਇੱਥੇ ਪਹੁੰਚ ਕੇ ਅੱਜ ਬੱਚਿਆਂ ਨੂੰ ਜਿਹੜੇ 35 ਸਾਈਕਲ ਪ੍ਰਿੰਸੀਪਲ ਸਾਹਿਬ ਆਪੇ ਲੋੜਵੰਦਾਂ ਨੂੰ ਜਿਹੜੇ ਉਹ ਡਿਸਟ੍ਰੀਬਿਊਟ ਕਰ ਦੇਣਗੇ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਅੱਗੋਂ ਵੀ ਉਹਨਾਂ ਨੂੰ ਅਸੀਂ ਇਹ ਭਰੋਸਾ ਦਵਾਇਆ ਕਿ ਜਿੱਥੇ ਕਿਤੇ ਅੱਗੋਂ ਵੀ ਲੋੜ ਹੋਵੇ, ਸਾਡੀ ਸਾਰੀ ਟੀਮ ਤੁਹਾਡੇ ਨਾਲ ਖੜ੍ਹੀ ਹੈ। ਅਸੀਂ ਕਿਸੇ ਕੋਲੋਂ, ਮੈਂ ਬਾਰ-ਬਾਰ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ ਕਿ ਕਿਸੇ ਕੋਲੋਂ ਅਸੀਂ ਫੰਡ ਰੇਜ਼ ਨਹੀਂ ਕਰਦੇ ਕਿ ਸਾਨੂੰ ਪੈਸੇ ਪਾਏ ਜਾਣ, ਜਾਂ ਜੋ ਸਾਡੀ ਸਮਰੱਥਾ ਜਾਂ ਜੋ ਪ੍ਰਭੂ ਸਾਨੂੰ ਦਿੰਦਾ, ਉਹ ਕਹਿੰਦੇ ਅਸੀਂ ਤੇ ਇੱਕ ਜਰੀਆ ਵਾਂ, ਉਹ ਦੇਈ ਜਾਂਦਾ ਤੇ ਅਸੀਂ ਅੱਗੇ ਦੇਈ ਜਾਂਦੇ ਹਾਂ। ਜਿੱਥੋਂ ਤੱਕ ਵੀ ਸਾਡੀ ਸਮਰੱਥਾ ਹੁੰਦੀ ਅਸੀਂ ਕੋਲੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਜੋ ਵੀ ਮੂੰਹੋਂ ਕੱਢ ਦਿੱਤਾ ਕਦੀ ਪਿੱਠ ਨਹੀਂ ਲੱਗੀ ਉੱਥੇ, ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਇਸ ਸਕੂਲ ਦੇ ਵਿੱਚ ਆ ਕੇ ਅੱਜ ਬੱਚਿਆਂ ਦੀ ਇਹ ਲੋੜ ਤੇ ਬੱਚਿਆਂ ਦੀ ਇਹ ਖੁਸ਼ੀ ਪੂਰੀ ਕਰਕੇ ਸਾਨੂੰ ਮਨ ਨੂੰ ਜਿੱਥੇ ਬਹੁਤ ਸਾਰੀ ਖੁਸ਼ੀ ਪ੍ਰਾਪਤ ਹੋਈ ਹੈ, ਔਰ ਉੱਥੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਭੈਣ ਜੀ ਲక్ష్ਮੀਕਾਂਤ ਚਾਵਲਾ ਹੋਣਾ ਦਾ, ਰਕੇਸ਼ ਭਾਜੀ ਦਾ, ਪ੍ਰਿੰਸੀਪਲ ਸਾਹਿਬ ਦਾ, ਕਿ ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ, ਸਾਨੂੰ ਇਹ ਮੌਕਾ ਦਿੱਤਾ। ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਵੀ ਧੰਨਵਾਦ ਸਾਰਿਆਂ ਦਾ। ਇਹਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਏਵਨ ਸਾਈਕਲ ਦੇ ਜਿਹੜੇ ਓਨਰ ਨੇ, ਮਾਲਕ ਨੇ, ਮਨਦੀਪ ਪਾਵਾ, ਸੁੱਖ ਅਮਰ ਜੀ ਦੇ ਦੋਸਤ ਨੇ। ਉਹਨਾਂ ਨੇ ਵੀ ਜਦੋਂ ਅਸੀਂ ਉਹਨਾਂ ਨੂੰ ਦੱਸਿਆ ਕਿ ਲੋੜਵੰਦ ਬੱਚਿਆਂ ਨੂੰ ਜਿਹੜੇ ਸਾਈਕਲ ਦਿੱਤੇ ਜਾਣੇ ਨੇ, ਔਰ ਉਹਨਾਂ ਨੇ ਜੋ ਉਹਦੇ ਵਿੱਚ ਗੁੰਜਾਇਸ਼ ਹੁੰਦੀ ਸੀਗੀ ਉਹ ਕੀਤੀ। ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਬੱਚਿਆਂ ਦੀਆਂ ਲੋੜਾਂ ਨੂੰ ਦੇਖਦੇ ਹੋਏ, ਸਮਾਜ ਦੀਆਂ ਲੋੜਾਂ ਨੂੰ ਦੇਖਦੇ ਹੋਏ ਹਰ ਬੰਦੇ ਦਾ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਯੋਗਦਾਨ ਆ ਜਿਹੜਾ ਉਹ ਬਹੁਤ ਮਾਇਨਾ ਰੱਖਦਾ। ਸੋ ਮਨਦੀਪ ਪਾਵਾ ਜੀ ਦਾ, ਏਵਨ ਸਾਈਕਲ ਦੇ ਜਿਹੜੇ ਓਨਰ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇੱਕ ਚੀਜ਼ ਮੈਂ ਹੋਰ ਇੱਥੇ ਦੱਸਣੀ ਚਾਹੁੰਦਾ ਕਿ ਜਿਵੇਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਸਾਡਾ ਲక్ష్ਮਣ ਸਰ ਦੇ ਵਿੱਚ ਵੀ ਸਕੂਲ ਹੈ, ਲక్ష్ਮਣ ਸਰ ਚ ਡਾਕਟਰ ਸਾਹਿਬ, ਉੱਥੇ ਬਹੁਤ ਗਰੀਬ ਬੱਚੇ ਜਿਹੜੇ ਕੋਈ ਮਤਲਬ ਦਿਨੇ ਕੰਮ ਵੀ ਕਰਦੇ ਨੇ, ਕਿਸੇ ਵੇਲੇ ਸ਼ਾਮ ਨੂੰ ਜਾ ਕੇ ਕੰਮ ਕਰਦੇ ਨੇ ਦੁਕਾਨਾਂ ਦੇ ਉੱਤੇ, ਉਹਨਾਂ ਦੀ ਜਿਹੜੀ ਸਿੱਖਿਆ ਉਹ ਪੂਰੀ ਤਰ੍ਹਾਂ ਫ੍ਰੀ ਜਿਹੜੀ ਦਿੱਤੀ ਜਾਂਦੀ ਹੈ। ਔਰ ਲੜਕੀਆਂ ਜਿਹੜੀਆਂ ਇੱਥੇ 400 ਲੜਕੀ ਪੜ੍ਹਦੀ ਹੈ ਇਹਨਾਂ ਦੇ ਅਦਾਰੇ ਦੇ ਵਿੱਚ, ਉਹਦੇ ਵਿੱਚ ਮੈਡੀਕਲ, ਨਾਨ ਮੈਡੀਕਲ, ਕਾਮਰਸ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫੀਸਾਂ ਨੇ ਜਿੱਥੇ ਦਿੱਤੀਆਂ ਜਾਂਦੀਆਂ ਨੇ, ਇਸ ਸਕੂਲ ਦੇ ਵਿੱਚ ਮਹਿਜ 300 ਤੋਂ 400 ਰੁਪਈਆ ਫੀਸ ਲੈ ਕੇ ਉਹਨਾਂ ਬੱਚੀਆਂ ਨੂੰ ਵੀ ਪੜ੍ਹਾਇਆ ਜਾਂਦਾ। ਸੋ ਸਾਰਿਆਂ ਨੂੰ ਜੇ ਕੋਈ ਚੰਗਾ ਕਰਦਾ ਤੇ ਉਹਦੇ ਤੋਂ ਸਿੱਖਿਆ ਤੇ ਉਹਦੀ ਰੀਸ ਜ਼ਰੂਰ ਕਰਨੀ ਚਾਹੀਦੀ ਹੈ। ਸੋ ਇਸ ਤਰੀਕੇ ਜਿਸ ਤਰੀਕੇ ਸਮਾਜ ਨੂੰ ਸਿੱਖਿਆ ਦਿੰਦੇ ਨੇ, ਜਿਸ ਤਰੀਕੇ ਘੱਟ ਪੈਸੇ 'ਚ ਸਿੱਖਿਆ ਦਿੱਤੀ ਜਾ ਰਹੀ ਹੈ, ਬਹੁਤ ਜਿਹੜਾ ਉਪਰਾਲਾ ਇਹਨਾਂ ਦਾ ਉਹ ਸ਼ਲਾਘਾਯੋਗ ਹੈ।
ਅੱਜ ਡੀਏਵੀ ਸਕੂਲ ਹਾਥੀ ਗੇਟ 'ਚ ਬੜਾ ਖੁਸ਼ੀ ਦਾ ਮਾਹੌਲ ਹੈ। ਪ੍ਰਸਿੱਧ ਸਮਾਜ ਸੇਵਕ ਮਨਦੀਪ ਸਿੰਘ ਜੀ ਮੰਨਾ ਆਏ ਨੇ। ਇਹ ਪਹਿਲੋਂ ਵੀ ਸਕੂਲ ਨੂੰ ਹਰ ਰੂਪ 'ਚ ਆਸ਼ੀਰਵਾਦ ਦਿੰਦੇ ਰਹਿੰਦੇ ਨੇ। ਜਿੱਥੇ ਵੀ ਬੱਚਿਆਂ ਨੂੰ ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਵੇ, ਵਰਦੀਆਂ ਦੀ, ਕਿਤਾਬਾਂ ਦੀ, ਫੀਸਾਂ ਦੀ, ਭਰਪੂਰ ਰੂਪ 'ਚ ਉਹਨਾਂ ਦੀ ਮਦਦ ਕਰਦੇ ਨੇ। ਤੇ ਅੱਜ ਕਰੀਬ 35 ਵਿਦਿਆਰਥੀਆਂ ਵਾਸਤੇ ਸਾਈਕਲ ਲੈ ਕੇ ਆਏ ਨੇ, ਜਿਹੜੇ ਡਿਜ਼ਰਵਿੰਗ ਨੇ, ਜਿਹੜੇ ਅੱਛੇ ਮਾਰਕਸ ਲੈ ਕੇ ਆਉਂਦੇ ਨੇ, ਜਿਹੜੇ ਪੇਰੈਂਟਸ ਲੈਸ ਹੈ। ਤੇ ਇਹ ਆਸ ਦਵਾ ਕੇ ਗਏ ਨੇ ਸਾਨੂੰ ਕਿ ਅੱਗੇ ਵੀ ਜਿਸ ਤਰ੍ਹਾਂ ਕਦੀ ਪਿੱਛੇ ਨਹੀਂ ਰਹੇ, ਹਮੇਸ਼ਾ ਵੀ ਆਉਣ ਵਾਲੇ ਟਾਈਮ 'ਚ ਸਹਿਯੋਗ ਦਿੰਦੇ ਰਹਿਣਗੇ। ਮੈਂ ਡੀਏਵੀ ਮੈਨੇਜਮੈਂਟ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਹਰ ਸਾਲ ਇਨੀਸ਼ੀਏਟ ਕਰਕੇ ਇਹ ਸਟੈਪ ਲੈਂਦੇ ਨੇ। ਇਹਨਾਂ ਦਾ ਆਉਣ 'ਤੇ ਬਹੁਤ ਬਹੁਤ ਧੰਨਵਾਦ ਵੀ ਹੈ ਤੇ ਸਵਾਗਤ ਵੀ ਹੈ। Thank you very much.
ਮੰਨਾ ਜੀ ਨੂੰ ਮੈਂ ਸਮਾਜ ਸੇਵਕ ਹੀ ਕਹਾਂ, ਮੇਰਾ ਛੋਟਾ ਭਾਈ ਵੀ ਹੈ, ਜੂਨ ਦੇ ਅੰਮ੍ਰਿਤਸਰ ਮੈਂ ਉਦੋਂ ਦਾ ਜਾਣ, ਪਰ ਬੜੀ ਖੁਸ਼ੀ ਹੁੰਦੀ ਹੈ। ਦੇਖੋ, 25, 30, 40 ਸਾਲ ਤੋਂ ਜਿਹਨੂੰ ਜਾਣਦੇ ਹੋ ਨਾ, ਹਰ ਫੀਲਡ 'ਚ ਜਿਸ ਤਰ੍ਹਾਂ ਪੰਜਾਬੀ ਕਹਿੰਦਾ ਇੱਕ ਸਟੇਜ ਆ ਜਾਂਦੀ ਹੈ। ਅੱਜ ਖੁਸ਼ੀ ਹੁੰਦੀ। ਹੁਣ ਦੇਖੋ, ਐਡੇ ਵੱਡੇ ਅਸੀਂ ਸਕੂਲ 'ਚ ਆਏ ਹਾਂ, ਜਿੱਥੋਂ ਐਡੀ ਐਡੀ ਵੱਡੀ ਸ਼ਖਸੀਅਤਾਂ ਪੜ੍ਹੀਆਂ, ਉੱਥੋਂ ਦੇ ਪ੍ਰਿੰਸੀਪਲ ਸਾਹਿਬ ਵੀ ਵੇਖ ਕੇ ਬੜੇ ਖੁਸ਼ ਹੋਏ। ਸਾਨੂੰ ਜ਼ਿਆਦਾ ਖੁਸ਼ੀ ਇਸ ਕਾਰਨ ਕਿ ਸਾਡੇ ਇੰਨੇ ਐਨਜੀਓ ਚੱਲਦੇ ਆ ਨਾ, ਭੈਣ ਜੀ ਦਾ ਤੁਹਾਨੂੰ ਪਤਾ ਸ਼ੁਰੂ ਤੋਂ ਹੀ ਸੁਭਾਅ ਕਿ ਐਸੇ ਕੰਮਾਂ 'ਚ ਲੱਗੇ ਰਹਿਣਾ, ਜਿੱਥੇ ਕੋਈ ਲੋੜਵੰਦ ਹੈ, ਜਿਸ ਤਰ੍ਹਾਂ ਵੀ ਇਹ ਪੂਰਾ ਕਰ ਦੇਣਾ। ਥੋੜ੍ਹੇ ਦਿਨਾਂ ਦੀ ਗੱਲ ਆ, ਮੰਨਾ ਜੀ ਮੰਦਰ ਆਏ ਮੱਥਾ ਟੇਕਣ। ਭੈਣ ਜੀ ਨੇ ਕਿਹਾ ਇਸ ਤਰ੍ਹਾਂ ਨਾ ਮੈਂ ਸਕੂਲਾਂ 'ਚ ਕੋਈ 8-10 ਸਾਈਕਲਾਂ ਦੀ ਲੋੜ ਆ। ਮੰਨਾ ਜੀ ਕਹਿੰਦੇ ਤੁਸੀਂ ਹੋਰ ਦੱਸੋ ਕਿੰਨੀ ਆ। ਭੈਣ ਜੀ ਨੇ ਹੋਰ ਸਕੂਲ ਪ੍ਰਿੰਸੀਪਲ ਨੂੰ ਕਹਿੰਦਾ 35, ਕਹਿੰਦੇ 35 ਆਉਣਗੇ। ਗੱਲ ਇਹਨਾਂ ਨੂੰ ਫਰਕ ਨਹੀਂ ਪੈਂਦਾ, 35 ਛੱਡ ਕੇ 3500 ਵੀ ਦੇ, ਪਰ ਦਿਲ ਚਾਹੀਦਾ। ਇੱਥੇ ਉਹ ਵੀ ਹੈਗੇ ਜਿਹੜੇ 35,000 ਵੀ ਦੇ ਸਕਦੇ, ਇੱਕ ਵੀ ਨਹੀਂ ਦਿੰਦੇ। ਅਸਲੀ ਕਮਾਈ ਹੈਗੀ ਕੱਲ੍ਹ ਸਾਈਕਲ ਤੁਹਾਡੇ ਸਾਡੇ ਆਮ ਬੰਦੇ ਵਾਸਤੇ ਭਾਵੇਂ ਕੁਛ ਨਹੀਂ ਹੈਗਾ, ਜਿਹਨੂੰ ਜਾਣਾ ਨਾ, ਹੁਣ ਬੱਚਾ ਇੱਕ 5 ਕਿਲੋਮੀਟਰ ਦੂਰ ਤੋਂ ਆਉਂਦਾ, ਉਹਦੇ ਕੋਲ ਜੇਬ 'ਚ 2 ਰੁਪਈਆ ਨਹੀਂ, ਉਹਦੇ ਵਾਸਤੇ ਇਹ ਇੱਕ ਬੜਾ ਵੱਡਾ ਸਾਧਨ ਆ। ਇਸ ਕਾਰਨ ਇਹੋ ਅਸਲੀ ਕੰਮ ਇਹੋ ਹੀ ਨਾਲ ਜਾਣੇ ਆ, ਵੀ ਰੱਜਿਆਂ ਨੂੰ ਰਜਾਣ ਦਾ ਕੋਈ ਫਾਇਦਾ ਨਹੀਂ। ਬਾਕੀ ਮੈਂ ਮੰਨਾ ਜੀ ਨੂੰ ਕਹਿੰਦਾ ਪਰਮਾਤਮਾ ਨਾਲ ਤੰਦਰੁਸਤੀ ਬਖਸ਼ੇ, ਨਾਲ ਆਪਣੇ ਸੁੱਖ ਜੀ ਹੋਰ ਵੀ ਜਿੰਨੇ ਤਿੰਨ ਚਾਰ ਭਰਾ ਲੱਗੇ ਨੇ ਇਸ ਤਰ੍ਹਾਂ ਹੀ ਲੱਗੇ ਰਹਿਣ, ਪਰਮਾਤਮਾ ਨਾਲ ਤੰਦਰੁਸਤੀ ਬਖਸ਼ੇ।
2 ਲੱਖ ਤੋਂ ਵੱਧ ਦਾ ਸਾਈਕਲਾਂ ਦਾ ਮੁੱਲ ਹੈਗਾ।
ਪਤਾ ਮੈਨੂੰ 6000 ਹੀ ਬਣਦੇ ਲਿਆਂਦੇ ਰਹਿੰਦੇ ਆ, ਬਲਕਿ 6 ਤੋਂ ਵੀ ਪਲੱਸ ਆ।